ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story 13 channel ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਪਸੰਦ ਆਵੇਗੀ। ਕਹਾਣੀ ਹੈ ਜੀ ਭੂਆ ਦਾ ਕੀ ਹੈ। ਰਾਤ ਨੂੰ 11 ਕੁ ਵਜੇ ਅਚਾਨਕ ਹੀ ਰਹੀਮ ਦਾ ਫੋਨ ਵੱਜਣ ਲੱਗ ਪਿਆ। ਸੁੱਖ ਹੋਵੇ, ਇਸ ਵੇਲੇ ਕਿਸ ਦਾ ਫੋਨ ਆ ਗਿਆ? ਮੈਂ ਕਿਹਾ ਜੀ ਫੋਨ ਤਾਂ ਦੇਖੋ। ਰਹੀਮ ਦੀ ਪਤਨੀ ਮੀਨਾ ਨੇ ਕੋਲ ਸੁੱਤੇ ਪਏ ਰਹੀਮ ਨੂੰ ਆਵਾਜ਼ ਦੇ ਦਿੱਤੀ। ਯਾਰ ਰਾਤ ਨੂੰ ਵੀ ਆਰਾਮ ਨਹੀਂ ਕਰਨ ਦਿੰਦੇ ਲੋਕ। ਅੱਖਾਂ ਮਲਦੇ ਹੋਏ ਰਹੀਮ ਨੇ ਫੋਨ ਚੁੱਕ ਲਿਆ। ਹੈਲੋ, ਨਮਸਤੇ ਵੀਰੇ, ਮੈਂ ਰਾਜਾ ਬੋਲਦਾ ਹਾਂ ਜਲੰਧਰ ਤੋਂ, ਸੰਤੋਸ਼ ਦਾ ਘਰ ਵਾਲਾ। ਨਮਸਤੇ ਬਾਈ ਜੀ, ਕੀ ਹਾਲ ਚਾਲ ਹੈ? ਹੋਰ ਸਭ ਠੀਕ ਠਾਕ ਹੈ? ਹਾਂਜੀ, ਸੰਤੋਸ਼ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ। ਆਖ ਕੇ ਉਸਨੇ ਸੰਤੋਸ਼ ਨੂੰ ਫੋਨ ਫੜਾ ਦਿੱਤਾ। ਨਮਸਤੇ ਵੀਰੇ। ਨਮਸਤੇ ਸੰਤੋਸ਼, ਠੀਕ ਠਾਕ ਹੋ? ਹੋਰ ਬੱਚੇ ਠੀਕ ਠਾਕ ਹਨ? ਹਾਂ ਵੀਰੇ, ਬਾਕੀ ਤਾਂ ਸਭ ਠੀਕ ਠਾਕ ਨੇ, ਪਰ ਮੈਂ ਹੀ ਬਿਮਾਰ ਹਾਂ ਤੇ ਮੈਂ ਬਿਮਾਰ ਚੱਲ ਰਹੀ ਹਾਂ। ਬਿਮਾਰ ਚੱਲ ਰਹੀ ਐਂ? ਕਿਵੇਂ, ਕੀ ਗੱਲ ਹੋ ਗਈ? ਵੀਰੇ, ਮੇਰੇ ਦੋਨੇ ਗੁਰਦੇ ਖਰਾਬ ਹੋ ਗਏ ਹਨ, ਮੈਂ ਤਾਂ ਚੰਡੀਗੜ੍ਹ ਵਿਖੇ ਦਾਖਲ ਹਾਂ। ਅੱਛਾ, ਇਹ ਤਾਂ ਬੜਾ ਹੀ ਮਾੜਾ ਹੋ ਗਿਆ। ਕਮਾਲ ਹੈ, ਤੁਸੀਂ ਸਾਨੂੰ ਪਹਿਲਾਂ ਇਸ ਗੱਲ ਬਾਰੇ ਦੱਸਿਆ ਵੀ ਨਹੀਂ। ਬਸ ਦੱਸਣਾ ਤਾਂ ਕੀ ਸੀ ਵੀਰੇ। ਹੋਰ ਭੂਆ ਜੀ ਠੀਕ ਠਾਕ ਰਹਿੰਦੇ ਹਨ? ਬਸ ਠੀਕ ਨੇ ਭੈਣੇ, ਤੈਨੂੰ ਪਤਾ ਹੀ ਹੈ ਬਜ਼ੁਰਗਾਂ ਦੀ ਸਿਹਤ ਦਾ, ਬਸ ਆਪਣਾ ਆਪ ਹੀ ਸੰਭਾਲੀ ਜਾਣ, ਇਹੀ ਠੀਕ ਹੈ। ਵੀਰੇ, ਮੈਂ ਤਾਂ ਭੂਆ ਜੀ ਦੇ ਨਾਲ ਇੱਕ ਗੱਲ ਕਰਨੀ ਸੀ। ਸੰਤੋਸ਼, ਹੁਣ ਤਾਂ ਉਹ ਸੁੱਤੇ ਪਏ ਹਨ, ਤੁਸੀਂ ਮੈਨੂੰ ਹੀ ਦੱਸ ਦਿਓ। ਵੀਰੇ, ਸਾਡੀ ਡਾਕਟਰ ਸਾਹਿਬ ਦੇ ਨਾਲ ਗੱਲ ਹੋਈ ਸੀ, ਮੈਨੂੰ ਭੂਆ ਜੀ ਦਾ ਇੱਕ ਗੁਰਦਾ ਚਾਹੀਦਾ ਹੈ। ਹੈਂ? ਸੰਤੋਸ਼, ਇਹ ਤਾਂ ਬਹੁਤ ਹੀ ਔਖਾ ਕੰਮ ਹੈ। ਤੈਨੂੰ ਤਾਂ ਪਤਾ ਹੀ ਹੈ ਮਾਤਾ ਜੀ ਵੀ ਹੁਣ 85 ਸਾਲਾਂ ਦੇ ਹੋ ਗਏ ਹਨ। ਇਸ ਉਮਰ ਦੇ ਵਿੱਚ ਜੇ ਉਹ ਤੁਹਾਨੂੰ ਆਪਣਾ ਇੱਕ ਗੁਰਦਾ ਦੇ ਵੀ ਦਿੰਦੇ ਹਨ ਤਾਂ ਉਹਨਾਂ ਦੀ ਰਿਕਵਰੀ ਹੋਣੀ ਬੜੀ ਹੀ ਔਖੀ ਗੱਲ ਹੋਵੇਗੀ।
ਅੱਗਿਓਂ ਸੰਤੋਸ਼ ਕਹਿੰਦੀ ਹੈ, ਫਿਰ ਕੀ ਹੈ, ਭੂਆ ਤਾਂ ਆਪਣੀ ਉਮਰ ਖਾਈ ਪੀ ਬੈਠੀ ਹੈ, ਤੁਸੀਂ ਮੇਰੇ ਬਾਰੇ ਸੋਚੋ ਨਾ, ਭੂਆ ਦਾ ਹੁਣ ਕੀ ਹੈ। ਸੰਤੋਸ਼ ਦੀ ਇਹ ਗੱਲ ਸੁਣ ਕੇ ਰਹੀਮ ਦੇ ਹੱਥੋਂ ਤਾਂ ਫੋਨ ਛੁੱਟ ਕੇ ਨੀਚੇ ਹੀ ਡਿੱਗ ਪਿਆ ਤੇ ਰਹੀਮ ਨੂੰ ਕੁਝ ਪਤਾ ਹੀ ਨਾ ਲੱਗਿਆ। ਜੇਕਰ ਤੁਹਾਨੂੰ ਇਹ ਸਟੋਰੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਐਂਡ ਤੱਕ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।